ਸਵਾਗਤ ਹੈ ਜੀ ਤੁਹਾਡਾ, ਤੁਸੀਂ ਦੇਖ ਰਹੇ ਹੋ Malwa mv tv ਤੇ ਮੈਂ ਗੁਰਵਿੰਦਰ ਸਿੰਘ ਰੋਮੀ। ਤਸਵੀਰਾਂ ਤੁਹਾਨੂੰ ਭਵਾਨੀਗੜ੍ਹ ਦੀਆਂ ਦਿਖਾ ਰਿਹਾ, ਥਾਣਾ ਭਵਾਨੀਗੜ੍ਹ ਦੀਆਂ, ਜਿੱਥੇ ਐਸਐਸਪੀ ਸੰਗਰੂਰ ਸਰਤਾਜ ਸਿੰਘ ਚਹਿਲ ਆਈਪੀਐਸ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਡੀਐਸਪੀ ਭਵਾਨੀਗੜ੍ਹ ਰਾਹੁਲ ਕੌਸ਼ਲ ਦੀ ਅਗਵਾਈ ਹੇਠ ਥਾਣਾ ਭਵਾਨੀਗੜ੍ਹ ਦੇ ਮੁਖੀ ਵੱਲੋਂ ਵੱਡੀ ਪੱਧਰ ਤੇ ਸੁਰੱਖਿਆ ਫੋਰਸਾਂ ਦੇ ਨਾਲ ਭਵਾਨੀਗੜ੍ਹ ਸ਼ਹਿਰ ਦੇ ਵੱਖ-ਵੱਖ ਹਿੱਸਿਆਂ ਵਿੱਚੋਂ ਦੀ ਫਲੈਗ ਮਾਰਚ ਕੱਢਿਆ ਜਾ ਰਿਹਾ ਹੈ। ਉੱਥੇ ਹੀ ਡੀਐਸਪੀ ਭਵਾਨੀਗੜ੍ਹ ਰਾਹੁਲ ਕੌਸ਼ਲ ਨੇ ਸਮਾਜ ਵਿਰੋਧੀ ਅਨਸਰਾਂ ਨੂੰ ਤਾੜਨਾ ਕੀਤੀ ਹੈ ਅਤੇ ਸ਼ਹਿਰ ਨਿਵਾਸੀਆਂ ਨੂੰ ਤਿਉਹਾਰਾਂ ਨੂੰ ਮੁੱਖ ਰੱਖਦਿਆਂ ਬਾਜ਼ਾਰ ਦੇ ਅੰਦਰ ਜ਼ਿਆਦਾ ਰਸ਼ ਨਾ ਕਰਨਾ, ਪਾਰਕਿੰਗ ਨੂੰ ਲੈ ਕੇ ਜਾਗਰੂਕ ਹੋਣ ਲਈ ਕਿਹਾ। ਉੱਥੇ ਹੀ ਉਹਨਾਂ ਨੇ ਤਾੜਨਾ ਕੀਤੀ ਹੈ ਸਮਾਜ ਵਿਰੋਧੀ ਅਨਸਰਾਂ ਨੂੰ ਕਿ ਬਿਲਕੁਲ ਵੀ ਸਿਰ ਚੱਕਣ ਨਹੀਂ ਦਿੱਤਾ ਜਾਊਗਾ। ਸੋ ਤਸਵੀਰਾਂ ਤੁਸੀਂ ਦੇਖ ਰਹੇ ਹੋ, ਸ਼ਹਿਰ ਦੇ ਵੱਖ-ਵੱਖ ਹਿੱਸਿਆਂ ਵਿੱਚੋਂ ਦੀ ਫਲੈਗ ਮਾਰਚ ਕੱਢਿਆ ਗਿਆ ਹੈ। ਤੁਹਾਨੂੰ ਉੱਥੇ ਲੈ ਚੱਲਦੇ ਹਾਂ, ਸੁਣਾਉਂਦੇ ਹਾਂ ਡੀਐਸਪੀ ਭਵਾਨੀਗੜ੍ਹ ਕੀ ਕਹਿ ਰਹੇ ਨੇ।
ਮਾਨਯੋਗ ਐਸਐਸਪੀ ਸ਼੍ਰੀ ਸਰਤਾਜ ਸਿੰਘ ਚਹਿਲ ਆਈਪੀਐਸ ਜੀ ਦੇ ਦਿਸ਼ਾ ਨਿਰਦੇਸ਼ ਅਨੁਸਾਰ ਅੱਜ ਭਵਾਨੀਗੜ੍ਹ ਵਿੱਚ ਫਲੈਗ ਮਾਰਚ ਕੱਢਿਆ ਗਿਆ ਹੈ। ਤੁਹਾਨੂੰ ਸਾਰਿਆਂ ਨੂੰ ਪਤਾ ਹੈ ਕਿ ਤਿਉਹਾਰਾਂ ਦੇ ਸੀਜ਼ਨ ਚੱਲ ਰਹੇ ਹਨ, ਇਸ ਕਰਕੇ ਆਮ ਬਾਜ਼ਾਰਾਂ ਦੇ ਵਿੱਚ ਲੋਕਾਂ ਦੀ ਜਿਹੜੀ ਆਵਾਜਾਈ ਹੈ ਕਾਫੀ ਵੱਧ ਜਾਂਦੀ ਹੈ ਤੇ ਆਵਾਜਾਈ ਵਧਣ ਦੇ ਨਾਲ ਮਾੜੇ ਅਨਸਰਾਂ ਦਾ ਜਿਹੜਾ ਆਗਮਨ ਵੀ ਬਹੁਤ ਜ਼ਿਆਦਾ ਹੋ ਜਾਂਦਾ ਹੈ। ਤੇ ਲੋਕਾਂ ਵਿੱਚ ਕੌਨਫੀਡੈਂਸ ਪੈਦਾ ਕਰਨ ਵਾਸਤੇ ਅਤੇ ਪੁਲਿਸ ਦੀ ਜਿਹੜਾ ਵਿਸ਼ਵਾਸ ਹੈ ਲੋਕਾਂ 'ਚ ਪੈਦਾ ਕਰਨ ਵਾਸਤੇ ਫਲੈਗ ਮਾਰਚ ਵਗੈਰਾ ਕੱਢੇ ਜਾਂਦੇ ਹਨ। ਉਸੇ ਤਰ੍ਹਾਂ ਅਸੀਂ ਅੱਜ ਰੂਟੀਨ 'ਚ ਜਿਹੜੇ ਫਲੈਗ ਮਾਰਚ ਕੱਢ ਰਹੇ ਹਾਂ ਤਾਂ ਕਿ ਲੋਕਾਂ ਵਿੱਚ ਪੁਲਿਸ ਦਾ ਪ੍ਰਤੀ ਜਿਹੜੀ ਪ੍ਰੈਜ਼ੈਂਸ ਦਿਖਾਈ ਜਾ ਸਕੇ ਤੇ ਲੋਕਾਂ 'ਚ ਵਿਸ਼ਵਾਸ ਹੋ ਸਕੇ ਤੇ ਮਾੜੇ ਅਨਸਰ ਜਿਹੜੇ ਹੈ ਆਪਣੀਆਂ ਗਤੀਵਿਧੀਆਂ ਤੋਂ ਦੂਰ ਰਹਿਣ।
ਸਰ, ਕੱਲ ਦੁਸਹਿਰਾ ਦਾ ਤਿਉਹਾਰ ਵੀ ਹੈ, ਉਸ ਸੰਬੰਧੀ ਵੀ ਤੁਹਾਡੇ ਵੱਲੋਂ ਚੈਕਿੰਗ ਜਿਹੜੀ ਕੀਤੀ ਗਈ ਸੀ?
ਬਿਲਕੁਲ ਜੀ ਬਿਲਕੁਲ, ਦੁਸ਼ਹਿਰੇ ਦੇ ਦੌਰਾਨ ਵੀ ਅਸੀਂ ਅੱਜ ਜਿੱਥੇ ਦੁਸ਼ਹਿਰੇ ਦਾ ਸਾਡਾ ਪ੍ਰੋਗਰਾਮ ਹੈ ਗੁਰੂ ਤੇਗ ਬਹਾਦਰ ਸਟੇਡੀਅਮ, ਉੱਥੇ ਵੀ ਅਸੀਂ ਜਾ ਕੇ ਆਪਣੀ ਚੈਕਿੰਗ ਕੀਤੀ ਹੈ ਤੇ ਜਿਹੜੀ ਉਹਨਾਂ ਦੀ ਕਮੇਟੀ ਹੈ, ਜਿਹੜੀ ਆਰਗੇਨਾਈਜ਼ਰ ਨੇ ਜਿਹੜੇ ਸਾਡੇ, ਉਹਨਾਂ ਨੂੰ ਵੀ ਅਸੀਂ ਦੱਸਿਆ ਹੈ ਵੀ ਜਿਹੜੇ ਨਾਰਮਸ ਨੇ ਉਹਨੂੰ ਫੋਲੋ ਕਰਨ ਤਾਂ ਕਿ ਕਿਸੇ ਵੀ ਤਰ੍ਹਾਂ ਦੀ ਅਣਸੁਖਾਵੀਂ ਘਟਨਾਵਾਂ ਨਾ ਹੋ ਸਕੇ।
ਸਰ, ਮਾੜੇ ਅਨਸਰਾਂ ਨੂੰ ਜਿਹੜਾ ਕੀ ਚੇਤਾਵਨੀ ਦੇਣਾ ਚਾਹੋਗੇ?
ਦੇਖੋ, ਮਾੜੇ ਅਨਸਰਾਂ ਨੂੰ ਹਮੇਸ਼ਾ ਪੰਜਾਬ ਪੁਲਿਸ ਦੀ ਚੇਤਾਵਨੀ ਹਮੇਸ਼ਾ ਸਖਤੀ ਰਹੀ ਹੈ ਤੇ ਸਾਡਾ ਉਹਨਾਂ ਨੂੰ ਸਖਤ ਸੰਦੇਸ਼ ਵੀ ਹੈ ਕਿ ਸਾਡੇ ਤੋਂ ਬਾਜ਼ ਰਹਿਣ, ਮਾੜੀ ਹਰਕਤਾਂ ਤੋਂ ਦੂਰ ਰਹਿਣ, ਚੰਗੇ ਨਾਗਰਿਕ ਬਣ ਕੇ ਰਹਿਣ ਤੇ ਸਾਡੇ ਦੇਸ਼ 'ਚ ਅਮਨ ਸ਼ਾਂਤੀ ਤੇ ਪੰਜਾਬ 'ਚ ਅਮਨ ਸ਼ਾਂਤੀ ਕਾਇਮ ਰਹੇ।
ਸਰ ਸਰ ਨਸ਼ੇ ਤਸਕਰਾਂ ਨੂੰ ਲੈ ਕੇ ਵੀ ਲਗਾਤਾਰ ਕਾਰਵਾਈਆਂ ਕੀਤੀਆਂ ਜਾ ਰਹੀਆਂ ਨੇ, ਚਾਹੇ ਭਵਾਨੀਗੜ੍ਹ ਪੁਲਿਸ ਹੋਵੇ, ਤਾਂ ਉਹਨੂੰ ਲੈ ਕੇ ਕੀ ਕਹਿਣਾ?
ਨਸ਼ੇ ਦੀਆਂ ਜਿਹੜੀਆਂ ਗਤੀਵਿਧੀਆਂ ਨੇ ਜਿਹੜੀਆਂ ਸਾਡੀਆਂ ਸੀਗੀਆਂ, ਉਹ ਕਾਫੀ ਜ਼ਿਆਦਾ ਉਹਨਾਂ ਤੇ ਸਾਡੇ ਵੱਲੋਂ ਠੱਲ ਪਾਈ ਜਾ ਚੁੱਕੀ ਹੈ। ਕਾਫੀ ਮੁਕੱਦਮੇ ਸਾਡੇ ਵੱਲੋਂ ਦਰਜ ਨੇ, ਕਾਫੀ ਰਿਕਵਰੀਜ਼ ਨੇ ਤੇ ਘੱਟੋ ਘੱਟ ਅੱਠ ਅੱਠ ਦਸ ਦਸ ਮੁਕੱਦਮੇ ਇੱਕ ਹਫ਼ਤੇ ਦੇ ਅੰਦਰ ਸਾਡੇ ਜਿਹੜੇ ਡਰੱਗ ਪੈਡਲਰ ਦੇ ਖਿਲਾਫ ਦਰਜ ਹੋ ਰਹੇ ਨੇ।
ਤਿਉਹਾਰਾਂ ਨੂੰ ਲੈ ਕੇ ਸਰ ਕਿਹੜੇ ਕਿਹੜੇ ਗਾਈਡਲਾਈਨਸ ਨੇ ਜਿਹੜੀਆਂ ਪੰਜਾਬ ਪੁਲਿਸ ਵੱਲੋਂ ਦਿੱਤੀਆਂ ਗਈਆਂ ਨੇ ਲੋਕਾਂ ਨੂੰ?
ਤਿਉਹਾਰਾਂ ਨੂੰ ਲੈ ਕੇ ਸਾਡੇ ਲੋਕਾਂ 'ਚ ਜਿਹੜਾ ਉਹਨਾਂ ਨੂੰ ਇਹ ਹੈ ਵੀ ਜਿਹੜਾ ਤਿਉਹਾਰ ਹੈ ਉਹਨੂੰ ਅਮਨ ਸ਼ਾਂਤੀ ਨਾਲ ਵ- ਮਨਾਉਣ, ਨਸ਼ਿਆਂ ਤੋਂ ਥੋੜਾ ਦੂਰ ਰਹਿਣ, ਆਵਾਜਾਈ ਜਿਹੜੇ ਭੀੜ ਭੜਾਕੇ ਇਲਾਕੇ ਆ ਉੱਥੇ ਸ਼ਾਂਤੀ ਬਣਾ ਕੇ ਰੱਖਣ, ਆਪਣੀ ਪਾਰਕਿੰਗ ਜਿਹੜੀਆਂ ਵਹੀਕਲਸ ਉਹਨੂੰ ਪ੍ਰੋਪਰ ਕਰਨ, ਜਿਹੜੀ ਉਹਨਾਂ ਦੇ ਗੱਡੀਆਂ ਨੇ ਉਹਨਾਂ ਨੂੰ ਸਹੀ ਤਰੀਕੇ ਨਾਲ ਪਾਰਕ ਕਰਨ ਤੇ ਇੱਕ ਦੂਜੇ ਨਾਲ ਪ੍ਰੇਮ ਬਣਾ ਕੇ ਜੇ ਕਿਤੇ ਭੀੜ ਭਾੜ ਵਾਲਾ ਇਲਾਕਾ ਹੈ ਉੱਥੋਂ ਅੱਗੇ ਪਿੱਛੇ ਲੰਘਣ ਪਿੱਛੇ ਕਿਸੇ ਤਰ੍ਹਾਂ ਦੀ ਲੜਾਈ ਝਗੜਾ ਨਾ ਕਰਨ।
ਭਵਾਨੀਗੜ੍ਹ ਪੁਲਿਸ ਮੁਸਤੈਦ ਹੈ ਸਰ?
ਬਿਲਕੁਲ ਮੁਸਤੈਦ ਹੈ ਜੀ, ਸਾਡੇ ਸਾਰੇ ਪੰਜਾਬ ਦੀ ਪੁਲਿਸ ਮੁਸਤੈਦ ਹੈ ਤੇ ਭਵਾਨੀਗੜ੍ਹ ਦੀ ਬਹੁਤ ਜ਼ਿਆਦਾ ਮੁਸਤੈਦ ਹੈ।
ਸਰ, ਜਿਹੜਾ ਪੈਰਾਮਿਲਟਰੀ ਫੋਰਸ ਨੂੰ ਲੈ ਕੇ ਲੋਕਾਂ ਦੇ ਵਿੱਚ ਐ- ਇੱਕ ਸਹਿਮ ਜਿਹਾ ਪਾਇਆ ਜਾ ਰਿਹਾ, ਉਹਦੇ ਸੰਬੰਧੀ ਜ਼ਰੂਰ ਸਪਸ਼ਟ ਕਰੋ।
ਦੇਖੋ, ਪੈਰਾਮਿਲਟਰੀ ਫੋਰਸਿਸ ਜਦੋਂ ਕੋਈ ਵੀ ਸਾਡੇ ਲਾਅ ਐਂਡ ਆਰਡਰ ਹੁੰਦਾ ਹੈ, ਛੋਟੇ ਮੋਟੇ ਜਿਵੇਂ ਤਿਉਹਾਰ ਆਉਂਦੇ ਨੇ, ਵੱਡੇ ਤਿਉਹਾਰ ਆਉਂਦੇ ਨੇ, ਤਾਂ ਉਹਨਾਂ ਨੂੰ ਮੇਨਟੇਨ ਕਰਨ ਵਾਸਤੇ, ਕਿਉਂਕਿ ਐਕਟੀਵਿਟੀਜ਼ ਵੀ ਬਹੁਤ ਜਨ- ਵੱਧ ਜਾਂਦੀਆਂ ਨੇ, ਆਮ ਦੀ ਜਿਹੜੇ ਮਾੜੇ ਚੰਗੇ ਲੋਕ ਨੇ ਉਹਨਾਂ ਦੀ ਗਤੀਵਿਧੀਆਂ ਵੀ ਬਹੁਤ ਵੱਧ ਜਾਂਦੀਆਂ, ਇਸ ਕਰਕੇ ਪੈਰਾਮਿਲਟਰੀ ਫੋਰਸ ਨੂੰ ਕਦੀ ਕਦੀ ਡਿਪਲੋਏ ਕੀਤਾ ਜਾਂਦਾ ਹੈ।